ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੰਦੀਪ ਸਿੰਘ ਹੈ, ਸਨ of Surjan Singh ji.
ਇਹ ਜਿਹਨੇ ਡੈਥ ਹੋਈ ਹੈ, ਕੀ ਨਾਮ ਉਹਨਾਂ ਦਾ?
ਉਹਨਾਂ ਦਾ ਨਾਮ ਹੈ ਜੀ ਸਾਗਰ।
ਅੱਛਾ ਜੀ।
ਹਾਂਜੀ।
ਤੇ ਕਿੱਦਣ ਦੇ ਇਹ ਘਰੋਂ ਗਏ ਹੋਏ ਆ? ਤੁਸੀਂ ਲੱਭਦੇ ਫਿਰਦੇ ਸੀ ਇਹਨਾਂ ਨੂੰ ਸਿਵਲ ਹਸਪੀਟਲ?
ਇਹਨਾਂ ਸੰਡੇ ਐਤਵਾਰ ਜੀ, ਜਦੋਂ ਨਾ ਚਰਚ ਚੱਲਾ ਸੀ ਬੱਸ ਵਿੱਚ, ਉੱਥੋਂ ਬਹਿ ਕੇ ਤਲਵੰਡੀ ਤੋਂ, ਡੋਲੇ ਪਿੰਡ ਤੋਂ, ਤੇ ਚਰਚ ਚੱਲਾ ਸੀ ਤੇ ਉੱਥੋਂ ਨਾ ਜਲੰਧਰ ਬਾਈਪਾਸ ਤੇ ਉਤਰ ਗਿਆ ਜੀ। ਉਹਨਾਂ ਨੂੰ ਕਹਿੰਦਾ ਵੀ ਮੈਂ ਨਾ ਅਗਲਾ ਮੋਟਰਸਾਈਕਲ ਲੈ ਕੇ ਆ ਗਿਆ ਤੇ ਮੈਂ ਮਗਰੇ ਤੁਹਾਡੇ ਆਉਣਾ ਚਰਚ ਵਿੱਚ। ਉਦੋਂ ਉਦੋਂ ਚੱਲ ਗਏ ਤੇ ਇੱਕ ਰਾਤ ਲੰਘ ਗਈ ਤੇ ਉਹ ਫਿਰ ਪਤਾ ਨਹੀਂ ਲੱਗਾ ਸਾਨੂੰ। ਤੇ ਫਿਰ ਦੂਸਰੇ ਦਿਨ ਅਸੀਂ ਪਹੁੰਚਾਣ ਕੀਤੀ ਭਾਜੀ। ਕੱਲ੍ਹ ਦੇ ਅਸੀਂ ਫੋ- ਲੱਭਦੇ ਪਏ, ਕੱਲ੍ਹ ਦਾ ਨਹੀਂ ਲੱਭਾ ਤੇ ਅੱਜ ਫਿਰ ਉਹ ਹੁਣ ਪਤਾ ਲੱਗਾ ਵੀ ਸਿਵਲ ਹਸਪੀਟਲ ਡੈੱਡ ਬੋਡੀ ਆਉਣ ਲੱਗੀ ਉੱਚੇ ਧੋੜੇ ਤੋਂ। ਹੁਣ ਦੇਖਦੇ ਭਾਈ ਕੀ ਹੁੰਦਾ ਵਾ।
ਕੰਮ ਕੀ ਕਰਦਾ ਸੀ ਮੁੰਡਾ ਇਹ?
ਕੰਮ ਭਾਜੀ ਐਲੂਮੀਨੀਅਮ ਦਾ ਕਰਦਾ ਜੀ।
ਅੱਛਾ ਜੀ, ਕਿੱਥੇ ਇਹ ਆਪਣਾ?
ਹਾਂਜੀ, ਅਜੀਤ ਨਗਰ ਭਾਜੀ ਉੱਥੇ।
ਅਜੀਤ ਨਗਰ।
ਹਾਂਜੀ।
ਸਰ, ਇੱਕ ਬਾਡੀ ਮਿਲੀ ਆ, ਕੀ ਕਿੱਥੋਂ ਮਿਲੀ ਇਹ ਬਾਡੀ, ਕੀ ਕਹਿਣਾ?
ਇਹ ਡੈੱਡ ਬੋਡੀ ਮਿਲੀ ਸੁਖਸਾਗਰ ਕਲੋਨੀ ਦੀ ਕੰਧ ਨਹੀਂ ਜਿਹੜੀ, ਥੱਲੇ ਕਣਕ ਦੇ ਵਿੱਚੋਂ ਮਿਲੀ ਹੈ ਜੀ।
ਅੱਛਾ ਜੀ।
ਹਾਂਜੀ।
ਇਹ ਕਿੱਥੋਂ ਦਾ ਮੁੰਡਾ ਨੌਜਵਾਨ ਜਿਹੜਾ ਹੈਗਾ?
ਇਹਦਾ ਨਾਂ ਹੈਗਾ ਜੀ ਸਾਗਰ ਸਨ of Shinda, ਵਾਸੀ ਨਡਾਲੀ, ਥਾਣਾ ਬੇਗੋਵਾਲ, ਜ਼ਿਲ੍ਹਾ ਕਪੂਰਥਲਾ, ਉਮਰ ਕਰੀਬ ਚੌਵੀ ਸਾਲ।
ਅ-
ਅੱਜ ਹੀ ਮੇਰੇ ਕੋਲ ਇਹ ਆਏ ਸੀਗੇ ਇਹਦੀ ਗੁੰਮਸ਼ੁਦਗੀ ਲਿਖਾਉਣ ਵਾਸਤੇ ਥਾਣੇ ਸਿਟੀ ਕਪੂਰਥਲੇ, ਤੇ ਅੱਜ ਡੈੱਡ ਬੋਡੀ ਇਸ ਮਿਲ ਗਈ ਹੈ।
ਅੱਛਾ ਜੀ।
ਹਾਂਜੀ।
ਇਹ ਕਿੰਨੇ ਕੁ ਦਿਨਾਂ ਤੋਂ ਇਹ ਗੁੰਮ ਸੀਗਾ ਕਹਿੰਦੇ ਇਹ?
ਇਹ ਕਹਿੰਦੇ ਜੀ ਐਤਵਾਰ ਤੋਂ ਗੁੰਮ ਹੈ।
ਠੀਕ।
ਹਾਂਜੀ।
ਕੋਈ ਸ਼ੱਕ ਸਰ?
ਅਹ ਦੇਖਦੇ ਇਨਵੈਸਟੀਗੇਸ਼ਨ ਕਰਕੇ।